ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਉਦਘਾਟਨੀ ਸਮਾਰੋਹ, ਸਿੱਖਿਆ ਕ੍ਰਾਂਤੀ ਜਿਹੜੀ ਹੈ ਲਿਆਂਦੀ ਗਈ ਸੀਗੀ, ਉਦਘਾਟਨੀ ਸਮਾਰੋਹ ਹੋਏ ਸਨ। ਉਸ ਨੂੰ ਲੈ ਕੇ ਖਬਰ ਇਹ ਹੈ ਕਿ ਪੰਜਾਬ ਦੇ ਇਸ ਵੇਲੇ ਸਰਕਾਰੀ ਸਕੂਲਾਂ ਦੇ ਵਿੱਚ ਜੋ ਖਰਚਾ ਉਦਘਾਟਨ ਸਮਾਰੋਹ ਦੇ ਨਾਮ ਤੇ ਹੋਇਆ ਸੀ, ਉਹ ਖਰਚਾ ਜਿਹੜਾ ਹੈ ਹਜੇ ਤੱਕ ਪੰਜਾਬ ਸਰਕਾਰ ਦੇ ਵੱਲੋਂ ਥੱਲੇ ਤੱਕ ਨਹੀਂ ਪਹੁੰਚਾਇਆ ਗਿਆ, ਉਹ ਬਜਟ ਜਿਹੜਾ ਨਹੀਂ ਪਹੁੰਚਿਆ ਤੇ ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਦੀਆਂ ਜੇਬਾਂ ਤੇ ਜਿਹੜੀ ਆ ਵੱਡੀ ਕੈਂਚੀ ਜਿਹੜੀ ਆ ਵੱਜੀ ਹੈ।
ਸ਼ੀਤਲ ਜੀ, ਇਸ ਖਬਰ ਦੇ ਵਿੱਚ ਦੋ ਖਬਰਾਂ ਨੇ।
ਹਾਂ।
ਮਤਲਬ ਸਰਕਾਰ ਦੀ ਇਸ ਨੀਤੀ ਦੇ ਵਿੱਚ ਇਕੱਲੇ ਮਾਸਟਰ ਦੁਖੀ ਨਹੀਂ ਆ, ਜਿਨ੍ਹਾਂ ਨੇ ਫੀਤੇ ਕਟਾਉਣ ਦਾ ਪੂਰਾ ਪ੍ਰਬੰਧ ਕੀਤਾ ਉਹ ਦੁਖੀ ਨਹੀਂ ਆ, ਜਿਨ੍ਹਾਂ ਨੇ ਫੀਤੇ ਕੱਟਣੇ ਉਹ ਵੀ ਦੁਖੀ ਆ।
ਹੂੰ।
ਮਸਲਾ ਇਹ ਆ ਕਿ ਫੀਤੇ ਕੱਟਣ ਵਾਲੇ ਵੀ, ਕਟਾਉਣ ਵਾਲੇ ਵੀ ਦੁਖੀ ਆ ਤੇ ਫੀਤੇ ਕੱਟਣ ਵਾਲੇ ਵੀ ਦੁਖੀ ਆ।
ਹੂੰ।
ਸਰਕਾਰ ਨੇ ਇੱਕ ਅਮਾਉਂਟ ਫਿਕਸ ਕਰਤੀ ਸੀ ਵੀ ਤੁਸੀਂ ਇਸ ਉਦਘਾਟਨ ਸਮਾਗਮ ਤੇ ਇੰਨਾ ਕੁ ਖਰਚਾ ਕਰ ਸਕਦੇ ਹੋ, ਉਹ ਤੁਹਾਨੂੰ ਦੇ ਦਿਆਂਗੇ।
ਇੰਨਾ ਕੀ ਖਰਚਾ ਕਰ ਸਕਦੇ ਹੋ? ਹੂੰ। ਹੂੰ।
ਹਾਲੇ ਤੱਕ ਬਹੁਤੇ ਸਕੂਲਾਂ ਵਾਲਿਆਂ ਨੂੰ ਉਹ ਖਰਚਾ ਮਿਲਿਆ ਨਹੀਂ ਆ, ਤੇ ਮਿਲੂਗਾ ਕਿ ਨਹੀਂ ਮਿਲੂਗਾ ਇਹਦੀ ਵੀ ਕੋਈ ਗਰੰਟੀ ਨਹੀਂ ਹੈਗੀ।
ਹੂੰ। ਹਾਂ, ਫਰੀਦਕੋਟ ਦੇ ਜਿਹੜੇ DEO ਨੇ ਉਹਨਾਂ ਦਾ ਇਹ ਕਹਿਣਾ ਆ ਕਿ ਪਹਿਲੇ ਪੜਾਅ ਦਾ ਜਿਹੜਾ ਬਜਟ ਆ ਉਹ ਆ ਗਿਆ ਤੇ ਅਸੀਂ ਸਕੂਲਾਂ ਤੋਂ ਹੁਣ ਬਿੱਲ ਮੰਗ ਲਏ ਨੇ, ਸੋ ਦੂਜੇ ਪੜਾਅ ਦਾ ਵੀ ਆ ਜਾਊਗਾ। ਉਮੀਦ ਜਿਹੜੀ ਉਹਨਾਂ ਨੇ ਦਿਖਾਈ ਆ, ਪਰ ਕਹਿਣ ਤੋਂ ਭਾਵ ਇਹ ਆ ਕਿ ਇਹ ਵੀ ਉਹਨਾਂ ਦੇ ਵੱਲੋਂ ਨਾਲ ਇਹ ਵੀ ਗੱਲ ਕਹੀ ਗਈ ਆ ਕਿ ਸਕੂਲਾਂ ਨੂੰ ਦੱਸ ਦਿੱਤਾ ਗਿਆ ਸੀਗਾ ਤੁਸੀਂ ਇਸ ਤੋਂ ਲਿਮਿਟ ਤੋਂ ਬਾਹਰ ਜੇਕਰ ਖਰਚਾ ਕਰੋਗੇ ਤਾਂ ਤੁਹਾਡੀ ਜੇਬ 'ਚੋਂ ਜਾਏਗਾ। ਅਕਾਲੀ ਦਲ ਦੇ ਸੀਨੀਅਰ ਨੇਤਾ, ਸਾਬਕਾ ਕੇਂਦਰੀ ਮੰਤਰੀ ਸੁਖਦੇਵ ਸਿੰਘ ਢੀਂਡਸਾ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ।
ਜੀ ਬਿਲਕੁਲ
ਸੋ ਵੱਡੇ ਲੀਡਰ ਸਨ ਅਕਾਲੀ ਦਲ ਦੇ ਵਿੱਚ, ਕਾਫੀ ਲੰਮਾ ਅਰਸਾ ਉਹਨਾਂ ਨੇ ਪਾਰਟੀ ਨੂੰ ਸਮਰਪਿਤ ਰਹੇ, ਸੋ ਉਹਨਾਂ ਦੇ ਦੌਰਾਨ ਬਹੁਤ ਵੱਡੇ ਫੈਸਲੇ ਵੀ ਹੋਏ ਸਨ। ਪਾਰਟੀ ਨੂੰ ਤਾਂ ਧੱਕਾ ਲੱਗਾ ਹੀ ਲੱਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅਕਾਲੀ ਦਲ ਨੂੰ ਕਿੱਥੇ ਵੇਖਦੇ? ਪਾਰਟੀ ਦੇ ਨਾਲ ਤੁਹਾਡੇ ਗਿਲੇ ਸ਼ਿਕਵੇ ਤਾਂ ਚੱਲਦੇ ਹੀ ਰਹਿੰਦੇ ਨੇ, ਪਰ ਤੁਸੀਂ ਇੱਕ ਸਿਆਸੀ ਆਗੂ ਹੋ ਕੇ ਲੋਕਾਂ ਲਈ ਕੀ ਕਰਕੇ ਗਏ?
ਬਿਲਕੁਲ। ਕਿਸਾਨਾਂ ਲਈ ਕੀ ਕੀਤਾ, ਮਜ਼ਦੂਰਾਂ ਲਈ ਕੀ ਕੀਤਾ, ਵਿਦਿਆਰਥੀਆਂ ਲਈ ਕੀ ਕੀਤਾ, ਔਰਤਾਂ ਲਈ ਕੀ ਕੀਤਾ, ਸਮਾਜ ਦੇ ਦੱਬੇ ਕੁਚਲੇ ਵਰਗਾਂ ਦੇ ਲਈ ਕੀ ਕੀਤਾ?
ਹੂੰ। ਜੀ। ਹੂੰ।
ਤੁਸੀਂ ਲੋਕਾਂ ਦੇ ਨਾਇਕ ਸੀਗੇ ਜਾਂ ਨਹੀਂ ਸੀਗੇ, ਜਾਂ ਸਿਰਫ ਇੱਕ ਸਿਆਸਤਦਾਨ ਸੀਗੇ, ਸਿਆਸਤਦਾਨ ਤੋਂ ਉੱਪਰ ਸੀਗੇ ਕਿ ਨਹੀਂ ਸੀਗੇ?
ਹੂੰ। ਹੂੰ। ਉੱਪਰ। ਹੂੰ।
ਇਹ ਤਾਂ ਕੁਝ ਗੱਲਾਂ ਸਮੇਂ ਦੇ ਨਾਲ ਸਥਾਪਿਤ ਹੋਣਗੀਆਂ ਵੀ ਲੋਕ ਤੁਹਾਨੂੰ ਯਾਦ ਰੱਖਣਗੇ ਕਿ ਨਹੀਂ ਰੱਖਣਗੇ।
ਹੂੰ। ਹੂੰ।
ਲੋਕ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਭੁੱਲ ਗਏ।
ਰੂਸ ਤੇ ਯੂਕਰੇਨ ਦੀ ਜੰਗ ਦੇ ਦੌਰਾਨ ਇਹੋ ਜਿਹੇ ਕੁਝ ਭਾਰਤੀ ਲਾਪਤਾ ਨੇ ਜਿਨ੍ਹਾਂ ਨੂੰ ਏਜੰਟਾਂ ਨੇ ਵਿਦੇਸ਼ ਜਾਣ ਦੇ ਲਾਲਚ ਦੇ ਦੇ ਕੇ ਜੰਗ ਦੇ ਵਿੱਚ ਭੇਜ ਦਿੱਤਾ ਸੀ, ਤੇ ਅੱਜ ਉਹਨਾਂ ਦੇ ਮਾਤਾ-ਪਿਤਾ ਦਾ ਜਿਹੜਾ ਜਾਂ ਉਹਨਾਂ ਦੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਆ ਕਿ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਉਹਨਾਂ ਦੇ ਬੱਚੇ ਜ਼ਿੰਦਾ ਵੀ ਨੇ ਜਾਂ ਨਹੀਂ ਹਨ।
ਸ਼ੀਤਲ ਜੀ, ਮੈਨੂੰ ਇਹਦੇ ਤੇ ਮੈਂ ਤੁਹਾਨੂੰ ਹੀ ਸਵਾਲ ਕਰਦਾ, ਕੀ ਪੰਜਾਬੀਆਂ ਦਾ ਵਿਦੇਸ਼ ਜਾਣ ਦਾ ਰੁਝਾਨ ਜਾਂ ਝੁਕਾਅ ਇੱਦਾਂ ਦੀਆਂ ਘਟਨਾਵਾਂ ਦੇ ਬਾਵਜੂਦ ਬੰਦ ਹੋ ਸਕਦਾ ਕਿ ਨਹੀਂ ਬੰਦ ਹੋ ਸਕਦਾ?
ਹੂੰ। ਹੂੰ। ਹੂੰ।
ਪੰਜਾਬੀ ਇਹਦੇ ਤੋਂ ਕੋਈ ਸਬਕ ਸਿੱਖਣਗੇ ਜਾਂ ਨਹੀਂ ਸਿੱਖਣਗੇ?
ਨਹੀਂ, ਕਿਉਂਕਿ ਖਬਰ ਹਮੇਸ਼ਾ ਖਬਰ ਬਣ ਕੇ ਹੀ ਚੱਲਦੀ ਹੈ। 2 ਦਿਨ ਅਸੀਂ ਚਰਚਾ ਕਰਦੇ ਹਾਂ, ਤੀਜੇ ਦਿਨ ਅਸੀਂ ਫਿਰ ਤੋਂ ਭੁੱਲ ਜਾਂਦੇ ਹਾਂ ਤੇ ਸਾਡਾ ਲਾਲਚ ਜਿਹੜਾ ਉੱਥੇ ਦਾ ਉੱਥੇ ਵੱਧਦਾ ਹੀ ਹੈ।
ਇਸੇ ਹਫਤੇ ਇੱਕ ਖਬਰ ਹੋਰ ਚੱਲੀ, ਉਹ ਇਹ ਚੱਲੀ ਵੀ ਤਿੰਨ ਪੰਜਾਬੀ ਨੌਜਵਾਨ ਵਿਦੇਸ਼ ਜਾਣ ਦੇ ਲਈ ਈਰਾਨ 'ਚ ਫਸ ਗਏ।
ਹਾਂ ਹਾਂ ਹੂੰ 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 ਹੂੰ
ਹੁਸ਼ਿਆਰਪੁਰ ਜ਼ਿਲ੍ਹੇ ਦੇ ਤਿੰਨ ਨੌਜਵਾਨ ਈਰਾਨ 'ਚ ਫਸ ਗਏ, ਜਿੱਥੇ ਜਿਹੜੇ ਉਹਨਾਂ ਦੇ ਡੌਂਕਰ ਸੀਗੇ, ਡੌਂਕਰ ਉਹਨਾਂ ਤੇ ਤਸ਼ੱਦਦ ਕਰ ਰਹੇ ਸੀ ਤੇ ਪਰਿਵਾਰਾਂ ਵਾਲਿਆਂ ਤੋਂ ਪੈਸੇ ਮੰਗ ਰਹੇ ਸੀ।
ਹੂੰ ਮੰਗ ਰਹੇ ਸੀਗੇ।
ਤੇ ਉਹ ਫਿਰ ਉਹਨਾਂ ਨੇ ਪਰਿਵਾਰਾਂ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਤੇ ਭਾਰਤ ਨੇ ਈਰਾਨ ਨੂੰ ਕਿਹਾ ਤੇ ਈਰਾਨ ਹੁਣ ਉਹਦੀ ਪੈਰਵਾਈ ਕਰਦਾ ਉਹਨਾਂ ਨੂੰ ਡੌਂਕਰਾਂ ਤੋਂ ਛੁਡਾਉਣ ਦੇ ਲਈ।
ਹੂੰ ਹੂੰ ਹੂੰ
ਅਸਲ ਦੇ ਵਿੱਚ ਅਗਿਆਨਤਾ ਦੀ ਘਾਟ ਤੇ ਸੌਖੇ ਰਾਹ ਇਨਸਾਨ ਫੜਦਾ ਕਿ ਉਹ ਕਿਸੇ ਸੌਖੇ ਸੌਖੇ ਤਰੀਕੇ ਦੇ ਨਾਲ ਜੇ ਉਹਦਾ ਪੈਸੇ ਦੇ ਕੇ ਕੰਮ ਬਣਦਾ ਤੇ ਉਹ ਕਰ ਲਵੇ।
ਹੂੰ ਹੂੰ ਹੂੰ
ਇਸੇ ਕਰਕੇ ਮੌਤ ਦੇ ਮੂੰਹ ਨੂੰ ਲੋਕ ਚਲੇ ਜਾਂਦੇ ਨੇ।
ਪਰ ਹੈਰਾਨੀ ਹੁੰਦੀ ਹੈ ਜਦੋਂ ਤੁਸੀਂ 54 ਲੱਖ, 70 ਲੱਖ, 80 ਲੱਖ ਤੱਕ ਜਾਂ ਕਰੋੜ ਰੁਪਈਆ ਵੀ ਖਰਚ ਸਕਦੇ ਹੋ, ਤਾਂ ਤੁਸੀਂ ਉਸ ਪੈਸੇ ਦੇ ਨਾਲ ਕੋਈ ਕੰਮ ਨਹੀਂ ਕਰ ਸਕਦੇ। ਭਾਰਤ ਦੇ ਹਵਾਈ ਫੌਜ ਮੁਖੀ ਏਅਰ ਚੀਫ ਮਾਰਸ਼ਲ ਅਮਰਪ੍ਰੀਤ ਦਾ ਇਹ ਕਹਿਣਾ ਹੈ ਕਿ ਡਿਫੈਂਸ ਸਿਸਟਮ ਦੀ ਖਰੀਦ ਤੇ ਉਸ ਦੀ ਡਿਲੀਵਰੀ ਦੇ ਵਿੱਚ ਦੇਰੀ ਤੇ ਉਹਨਾਂ ਨੂੰ ਬੜੀ ਚਿੰਤਾ ਹੋ ਰਹੀ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਭਾਰਤੀ ਹਵਾਈ ਫੌਜ ਪਿਛਲੇ ਲੰਬੇ ਸਮੇਂ ਤੋਂ ਫੌਜੀ ਹਾਰਡਵੇਅਰ ਦੀ ਘਾਟ ਦੇ ਨਾਲ ਜੂਝ ਰਿਹਾ। ਨਮਸਕਾਰ, ਤੁਸੀਂ ਵੇਖ ਰਹੇ ਹੋ Rpd 24 ਤੇ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਦੇ ਵਿੱਚ ਮੈਂ ਹਾਂ ਸ਼ੀਤਲ ਠਾਕੁਰ ਤੇ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਨੇ ਅਰੁਣਦੀਪ। ਸਵਾਗਤ ਹੈ ਤੇ ਕੀ ਹਾਲ ਚਾਲ ਹੈ?
ਬਹੁਤ ਵਧੀਆ ਸ਼ੀਤਲ ਜੀ, ਇਹ ਹਫਤਾ ਵੀ ਪੂਰਾ ਖਬਰਾਂ ਤੇ ਖਬਰਾਂ ਚੜੀਆਂ ਰਹੀਆਂ, ਦੇਸ਼ ਦੇ ਵਿੱਚ ਵੀ, ਵਿਦੇਸ਼ ਦੇ ਵਿੱਚ ਵੀ ਤੇ ਸਾਡੇ ਸੂਬੇ ਪੰਜਾਬ ਦੇ ਵਿੱਚ ਵੀ।
ਹੂੰ ਬਿਲਕੁਲ
ਸੋ ਖਬਰਾਂ ਦੀ ਮਾਰੋ ਮਾਰ ਦੇ ਵਿਚਾਲੇ ਗਰਮੀ ਨੇ ਆਪਣਾ ਜ਼ੋਰ ਦਿਖਾਉਣਾ ਸ਼ੁਰੂ ਕਰਤਾ ਆ।
<laughs> ਜੀ।
ਪੰਜਾਬ ਦੇ ਵਿੱਚ ਪਾਰਾ ਜਿਹੜਾ 40 ਤੋਂ ਲੈ ਕੇ 44 ਤੱਕ ਚਲਾ ਗਿਆ, ਬਠਿੰਡੇ ਦੇ ਵਿੱਚ ਤਾਂ ਇੱਕ ਦਿਨ 47 ਤੱਕ ਵੀ ਚਲਾ ਗਿਆ।
ਹੂੰ
ਇਹ ਇਸ ਹਫਤੇ ਦੇ ਵਿੱਚ ਹੋਇਆ।
ਹੂੰ
ਹਨੇਰੀ ਝੱਖੜ ਵੀ ਪੂਰਾ ਰਿਹਾ ਆ।
ਹੂੰ
ਇੰਨੀ ਕੁ ਹਨੇਰੀ ਚੱਲੀ ਕਿ ਉਹਨੇ ਬਿਜਲੀ ਬੋਰਡ ਦੇ ਫੱਟੇ ਚੱਕ ਕੇ ਰੱਖ ਤੇ।
ਹੂੰ
47 ਤੋਂ ਵੱਧ, 47,000 ਇੱਕ ਦਿਨ ਕੰਪਲੇਂਟਾਂ ਆਈਆਂ ਤੇ 17-18 ਹਜ਼ਾਰ, ਮਤਲਬ ਕੁੱਲ ਮਿਲਾ ਕੇ 64-65 ਹਜ਼ਾਰ ਕੰਪਲੇਂਟਾਂ 2 ਦਿਨ ਦੇ ਵਿੱਚ ਬਿਜਲੀ ਬੋਰਡ ਨੂੰ ਆਈਆਂ ਬਿਜਲੀ ਨਾਲ ਸੰਬੰਧਿਤ।
ਹੂੰ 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 ਜੀ।
ਤੇ ਨਾਲ ਹੀ ਸੜਕਾਂ ਦੇ ਉੱਤੇ ਦਰਖਤ ਡਿੱਗ ਗਏ ਇਸ ਹਫਤੇ ਪੰਜਾਬ 'ਚ ਜਿਹੜਾ ਹਨੇਰੀ ਝੱਖੜ ਹੋਇਆ।
ਹੂੰ ਬਿਲਕੁਲ।
ਤੇ ਨਾਲ ਹੀ ਕੁਛ ਇੱਕ ਥਾਵਾਂ ਤੇ ਲੋਕ ਮੌਤਾਂ ਵੀ ਦੇ ਵੀ ਸ਼ਿਕਾਰ ਹੋਏ।
ਹੂੰ ਸਾਹਮਣੇ ਆਈਆਂ।
ਤੇ ਇਸ ਹਫ਼ਤੇ ਪੰਜਾਬ ਦੇ ਵਿੱਚ ਮੌਸਮ ਦੀ ਜਿਹੜੀ ਤਬਦੀਲੀ ਹੈ ਲਗਾਤਾਰ ਦੇਖਣ ਨੂੰ ਮਿਲ ਰਹੀ ਆ। ਜਿੱਥੇ ਸਵੇਰੇ ਪੂਰੀ ਗਰਮੀ ਹੁੰਦੀ ਆ, ਰਾਤ ਨੂੰ ਕਈ ਵਾਰ ਮੀਂਹ ਪੈ ਜਾਂਦਾ ਆ। ਤੇ ਜੇ ਰਾਤ ਨੂੰ ਗਰਮੀ ਆ ਤੇ ਦਿਨੇ 50 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲ ਜਾਂਦੀਆਂ। ਮੌਸਮ ਦੀ ਤਬਦੀਲੀ ਦੇ ਨਾਲ ਨਾਲ ਸਿਆਸਤ ਦੇ ਵਿੱਚ ਵੀ ਤਬਦੀਲੀ ਆਉਂਦੀ ਰਹਿੰਦੀ ਆ, ਚਾਹੇ ਉਹ ਪੰਜਾਬ ਦੀ ਸਿਆਸਤ ਆ ਦੇਸ਼ ਦੀ।
ਆਉਂਦੀ ਰਹਿੰਦੀ ਹੈ, ਜਾਂ ਦੇਸ਼ ਦੀ ਸਿਆਸਤ ਆ ਜਾਂ ਫਿਰ ਅੰਤਰਰਾਸ਼ਟਰੀ ਸਤਰ ਤੇ।
ਜੀ ਬਿਲਕੁਲ,
ਬਿਲਕੁਲ। ਸੋ ਸ਼ੁਰੂਆਤ ਕਰਦੇ ਆ ਪੰਜਾਬ ਦੀ ਸਿਆਸਤ ਤੋਂ।
ਜੀ ਬਿਲਕੁਲ,
ਖਬਰ ਚੱਕਾਂਗੇ ਸਿੱਖਿਆ ਨਾਲ ਜੁੜੀ ਹੋਈ।
ਜੀ ਬਿਲਕੁਲ,
ਬੀਤੇ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਉਦਘਾਟਨੀ ਸਮਾਰੋਹ ਸਿੱਖਿਆ ਕ੍ਰਾਂਤੀ ਜਿਹੜੀ ਹੈ ਲਿਆਂਦੀ ਗਈ ਸੀਗੀ, ਉਦਘਾਟਨੀ ਸਮਾਰੋਹ ਹੋਏ ਸਨ। ਉਸ ਨੂੰ ਲੈ ਕੇ ਖਬਰ ਇਹ ਹੈ ਕਿ ਪੰਜਾਬ ਦੇ ਇਸ ਵੇਲੇ ਸਰਕਾਰੀ ਸਕੂਲਾਂ ਦੇ ਵਿੱਚ ਜੋ ਖਰਚਾ ਉਦਘਾਟਨ ਸਮਾਰੋਹ ਦੇ ਨਾਮ ਤੇ ਹੋਇਆ ਸੀ, ਉਹ ਖਰਚਾ ਜਿਹੜਾ ਹੈ ਹਜੇ ਤੱਕ ਪੰਜਾਬ ਸਰਕਾਰ ਦੇ ਵੱਲੋਂ ਥੱਲੇ ਤੱਕ ਨਹੀਂ ਪਹੁੰਚਾਇਆ ਗਿਆ, ਉਹ ਬਜਟ ਜਿਹੜਾ ਨਹੀਂ ਪਹੁੰਚਿਆ ਤੇ ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਦੀਆਂ ਜੇਬਾਂ ਤੇ ਜਿਹੜੀ ਆ ਵੱਡੀ ਕੈਂਚੀ ਜਿਹੜੀ ਆ ਵੱਜੀ ਹੈ।
ਬਿਲਕੁਲ ਬਿਲਕੁਲ।
ਕੀ ਕਹਿੰਦੇ ਹੋ?
ਸ਼ੀਤਲ ਜੀ, ਇਸ ਖਬਰ ਦੇ ਵਿੱਚ ਦੋ ਖਬਰਾਂ ਨੇ। ਮਤਲਬ ਸਰਕਾਰ ਦੀ ਇਸ ਨੀਤੀ ਦੇ ਵਿੱਚ ਇਕੱਲੇ ਮਾਸਟਰ ਦੁਖੀ ਨਹੀਂ ਆ, ਜਿਨ੍ਹਾਂ ਨੇ ਫੀਤੇ ਕਟਾਉਣ ਦਾ ਪੂਰਾ ਪ੍ਰਬੰਧ ਕੀਤਾ ਉਹ ਦੁਖੀ ਨਹੀਂ ਆ, ਜਿਨ੍ਹਾਂ ਨੇ ਫੀਤੇ ਕੱਟਣੇ ਉਹ ਵੀ ਦੁਖੀ ਆ। ਮਸਲਾ ਇਹ ਆ ਕਿ ਫੀਤੇ ਕੱਟਣ ਵਾਲੇ ਵੀ, ਕਟਾਉਣ ਵਾਲੇ ਵੀ ਦੁਖੀ ਆ ਤੇ ਫੀਤੇ ਕੱਟਣ ਵਾਲੇ ਵੀ ਦੁਖੀ ਆ। ਹੁਣ ਪਹਿਲਾਂ ਜਿਨ੍ਹਾਂ ਨੇ ਫੀਤੇ ਕਟਵਾਏ ਆ ਸਕੂਲਾਂ ਦੇ ਵਿੱਚ, ਸੋ ਕਾਲਡ ਉਦਘਾਟਨ ਹੋਇਆ, ਕਿਸੇ ਕੋਈ ਗੁਸਲਖਾਨੇ ਦਾ ਉਦਘਾਟਨ ਹੋਇਆ, ਕੋਈ ਕੰਧ ਦਾ ਹੋਇਆ, ਕਿਸੇ ਸਕੂਲ 'ਚ ਬੈਂਚ ਆਏ ਆ, ਕਿਸੇ ਸਕੂਲ 'ਚ ਲਾਇਬ੍ਰੇਰੀ ਨੂੰ ਕਿਤਾਬਾਂ ਆਈਆਂ, ਕਿਸੇ ਸਕੂਲ 'ਚ ਬੂਟੇ ਲਾਏ ਆ, ਤੇ ਉਹ ਸਾਰਾ ਦਾ ਮਤਲਬ ਸਕੂਲਾਂ ਵਾਲਿਆਂ ਨੂੰ ਪ੍ਰਬੰਧ ਕਰਨ ਦੇ ਲਈ ਖਰਚਾ ਕਰਨਾ ਪਿਆ। ਬਹੁਤਿਆਂ ਨੇ ਸਕੂਲਾਂ ਦੇ ਵਿੱਚੋਂ ਕੀਤਾ, ਬਹੁਤਿਆਂ ਨੂੰ ਮਾਸਟਰਾਂ ਨੂੰ ਆਪਣੀਆਂ ਜੇਬਾਂ 'ਚ ਦੇਣੇ ਪਏ।
ਜੇਬਾਂ 'ਚ ਦੇਣੇ ਪਏ।
ਸਰਕਾਰ ਨੇ ਇੱਕ ਅਮਾਉਂਟ ਫਿਕਸ ਕਰਤੀ ਸੀ ਵੀ ਤੁਸੀਂ ਇਸ ਉਦਘਾਟਨ ਸਮਾਗਮ ਤੇ ਇੰਨਾ ਕੁ ਖਰਚਾ ਕਰ ਸਕਦੇ ਹੋ, ਉਹ ਤੁਹਾਨੂੰ ਦੇ ਦਿਆਂਗੇ।
ਇੰਨਾ ਕੁ ਖਰਚਾ ਕਰ ਸਕਦੇ ਹੋ,
ਹਾਲੇ ਤੱਕ ਬਹੁਤੇ ਸਕੂਲਾਂ ਵਾਲਿਆਂ ਨੂੰ ਉਹ ਖਰਚਾ ਮਿਲਿਆ ਨਹੀਂ ਆ, ਤੇ ਮਿਲੂਗਾ ਕਿ ਨਹੀਂ ਮਿਲੂਗਾ ਇਹਦੀ ਵੀ ਕੋਈ ਗਰੰਟੀ ਨਹੀਂ ਹੈਗੀ।
ਹਾਂ, ਹਾਲਾਂਕਿ ਫਰੀਦਕੋਟ ਦੇ ਜਿਹੜੇ DEO ਨੇ ਉਹਨਾਂ ਦਾ ਇਹ ਕਹਿਣਾ ਆ ਕਿ ਪਹਿਲੇ ਪੜਾਅ ਦਾ ਜਿਹੜਾ ਬਜਟ ਆ ਉਹ ਆ ਗਿਆ ਤੇ ਅਸੀਂ ਸਕੂਲਾਂ ਤੋਂ ਹੁਣ ਬਿੱਲ ਮੰਗ ਲਏ ਨੇ, ਸੋ ਦੂਜੇ ਪੜਾਅ ਦਾ ਵੀ ਆ ਜਾਊਗਾ, ਉਮੀਦ ਜਿਹੜੀ ਉਹਨਾਂ ਨੇ ਦਿਖਾਈ ਆ। ਪਰ ਕਹਿਣ ਤੋਂ ਭਾਵ ਇਹ ਆ ਕਿ ਇਹ ਵੀ ਉਹਨਾਂ ਦੇ ਵੱਲੋਂ ਨਾਲ ਇਹ ਵੀ ਗੱਲ ਕਹੀ ਗਈ ਆ ਕਿ ਸਕੂਲਾਂ ਨੂੰ ਦੱਸ ਦਿੱਤਾ ਗਿਆ ਸੀਗਾ ਤੁਸੀਂ ਇਸ ਤੋਂ ਲਿਮਿਟ ਤੋਂ ਬਾਹਰ ਜੇਕਰ ਖਰਚਾ ਕਰੋਗੇ ਤਾਂ ਤੁਹਾਡੀ ਜੇਬ 'ਚ ਜਾਏਗਾ।
ਉਹ ਇੱਦਾਂ ਹੀ ਹੋਇਆ, ਬਹੁਤ ਸਾਰੇ ਸਕੂਲਾਂ ਨੂੰ ਆਪਣੀ ਵਿੱਤ ਤੋਂ ਬਾਹਰ ਜਾ ਕੇ ਖਰਚੇ ਕਰਨੇ ਪਏ ਆ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਧੜੇਬੰਦੀ ਦੀ ਸਿਆਸਤ ਹੈਗੀ ਆ, ਪੰਚੀ ਸਰਪੰਚੀ ਦੀ ਸਿਆਸਤ ਆ, ਉਹ ਵੀ ਇਹ ਸਾਰੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਸੀਗੀ, ਜਿਹਦੇ ਕਰਕੇ ਮਾਸਟਰਾਂ ਨੂੰ ਇਹ ਬੋਝ ਝੱਲਣਾ ਪਿਆ।
ਤੇ ਹਾਲਾਂਕਿ ਜਿਹੜੀਆਂ ਅਧਿਆਪਕਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਨੇ ਸਰਕਾਰ ਦੀ ਇਹ ਸ਼ੋਸ਼ੇਬਾਜ਼ੀ ਦਾ, ਸਰਕਾਰ ਦੀ ਇਸ ਡਰਾਮੇਬਾਜ਼ੀ ਦਾ ਪਹਿਲਾਂ ਹੀ ਵਿਰੋਧ ਕਰਤਾ ਸੀ ਵੀ ਸਰਕਾਰ ਇਹ ਮਾਸਟਰਾਂ ਨਾਲ, ਵਿਦਿਆਰਥੀਆਂ ਦੇ ਨਾਲ ਧੱਕਾ ਕਰ ਰਹੀ ਆ। ਪਰ ਸਰਕਾਰ ਨੇ ਮਾਸਟਰਾਂ ਦੀ, ਅਧਿਆਪਕਾਂ ਦੀ ਇੱਕ ਨਹੀਂ ਸੁਣੀ। ਅੱਛਾ, ਹੁਣ ਸਰਕਾਰ ਨੂੰ ਕਿਸੇ ਨੇ ਕਿਹਾ ਹੋਇਆ ਸੀ, ਇਹਨਾਂ ਦੀਆਂ ਜਿਹੜੀ ਅੰਦਰੂਨੀ ਸਰਵੇ ਵਗੈਰਾ ਕਰਾਉਂਦੇ ਰਹਿੰਦੇ ਆ, ਸਰਵੇਖਣ ਕਰਾਉਂਦੇ ਰਹਿੰਦੇ ਆ ਵੀ ਸਰਕਾਰ ਨੂੰ ਇਮੇਜ ਬਹੁਤੀ ਸਹੀ ਨਹੀਂ ਆ, ਅਕਸ ਇਹਦਾ ਖਰਾਬ ਆ ਲੋਕਾਂ ਦੇ ਵਿੱਚ, ਜ਼ਮੀਨੀ ਪੱਧਰ ਤੇ ਇਹਦੇ ਲੀਡਰਾਂ ਨੂੰ ਜਾਣਾ ਚਾਹੀਦਾ, ਜਿਹਦੇ ਕਰਕੇ ਇਹਨਾਂ ਨੇ ਇਦਾਂ ਦੇ ਪ੍ਰੋਗਰਾਮ ਚਾਕ ਆਊਟ ਕੀਤੇ ਕਿ ਉਹ ਹੇਠਲੇ ਪੱਧਰ ਤੇ ਜਾਣਗੇ ਤੇ ਉਹ ਉਦਘਾਟਨ ਕਰਨਗੇ। ਅੱਛਾ, ਉਹ ਜਿਹੜੇ ਹੁਣ ਉਦਘਾਟਨ ਕਰਨ ਵਾਲੇ ਸੀ, ਐਮਐਲਏ ਸੀਗੇ, ਹਲਕਾ ਇੰਚਾਰਜ ਸੀਗੇ ਜਾਂ ਇਹਨਾਂ ਦੇ ਹੋਰ ਟੁੱਟੇ ਭੱਜੇ ਲੀਡਰ ਸੀਗੇ, ਸਾਰੇ ਜਾਂਦੇ ਸੀਗੇ। ਅੱਛਾ, ਇਹ ਉਹ ਇੱਕ ਤਾਂ ਉਹਨਾਂ ਨੂੰ ਦਿਨੇ ਵਿਚਾਰਿਆਂ ਨੂੰ ਇਹ ਕਰਨਾ ਪੈਂਦਾ ਸੀ, ਸ਼ਾਮ ਨੂੰ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਇਹਨਾਂ ਨੇ ਚਲਾਈ ਹੋਈ ਸੀ, ਉਹਦੇ ਵਿੱਚ ਵੀ ਇਹਨਾਂ ਨੂੰ ਪ੍ਰੋਗਰਾਮ ਕਰਨ ਦੀ ਜ਼ਿੰਮੇਵਾਰੀ ਸੀਗੀ ਵੀ ਨਸ਼ਿਆਂ ਦੇ ਖਿਲਾਫ ਆਪਣੇ ਆਪਣੇ ਹਲਕੇ ਦੇ ਵਿੱਚ ਸਭਾਵਾਂ ਕਰੋ, ਰੈਲੀਆਂ ਕਰੋ, ਹਾਂ, ਚੇਤਨਾ ਮਾਰਚ ਕਰੋ। ਉਹ ਇਹ ਐਮਐਲਏ ਵਿਧਾਇਕ ਉਹ ਵਿਚਾਰੇ ਦੁਖੀ ਹੋ ਗਏ। ਹੁੰਦਾ ਕੀ ਸੀ, ਪਹਿਲਾਂ ਦਿਨੇ ਉਦਘਾਟਨ, ਫਿਰ ਸ਼ਾਮ ਨੂੰ ਕੋਈ ਨਾ ਕੋਈ ਇਨ ਬਿਟਵੀਨ ਆ ਕੇ ਇਹਨਾਂ ਨੂੰ ਕਿਸਾਨ ਘੇਰ ਲੈਂਦੇ ਸੀਗੇ। ਉਹ ਕਹਿੰਦੇ ਵੀ ਆਹ ਚੰਗੇ ਜੱਬ ਨੂੰ ਫਸੇ ਹੋਏ ਆ, ਇੱਕ ਪਾਸੇ ਮਤਲਬ ਉਹ ਸਰਕਾਰ ਨਹੀਂ ਛੱਡਣ ਡਈ, ਦੂਜੇ ਪਾਸੇ ਕਿਸਾਨ ਨਹੀਂ ਛੱਡਣ ਡਏ, ਮਤਲਬ ਥੱਲਿਓਂ ਵੀ ਜੁੱਤੀਆਂ ਪੈਣ ਡਈਆਂ, ਉੱਪਰੋਂ ਵੀ ਜੁੱਤੀਆਂ ਪੈਣ ਡਈਆਂ ਨੇ। ਸੋ ਕੁੱਲ ਮਿਲਾ ਕੇ ਇਹਨਾਂ ਦੇ ਲੀਡਰਾਂ ਦੀ ਹਾਲਤ ਹੋ ਗਈ ਖਰਾਬ। ਤੇ ਹੁਣ ਵਿਰੋਧ ਜਿਹੜਾ ਮਾਸਟਰਾਂ ਦਾ ਵੀ ਸੀਗਾ, ਕਿਸਾਨਾਂ ਦਾ ਵੀ ਸੀਗਾ, ਉੱਤੋਂ ਪ੍ਰੈਸ਼ਰ ਜ਼ਿਆਦਾ ਸੀਗਾ, ਉਹ ਇਸ ਕਰਕੇ ਸਾਰੀ ਇਹਨਾਂ ਦੀ ਤਾਣੀ ਵਿਚਾਰਿਆਂ ਦੀ ਉਲਝ ਗਈ। ਸੋ ਕੁੱਲ ਮਿਲਾ ਕੇ ਇਹ ਆ ਵੀ SikhiaKranti ਆਈ ਕਿ ਨਹੀਂ ਆਈ, ਸਰਕਾਰ ਦੇ ਪੱਧਰ ਤੇ ਜਿਹੜੀਆਂ ਅਖੌਤੀ ਨੀਤੀਆਂ ਬਣ ਰਹੀਆਂ ਨੇ ਜਾਂ ਸਰਕਾਰ ਦਾ ਅਕਸ ਬਚਾਉਣ ਦੇ ਲਈ ਜੋ ਕੁਝ ਹੋ ਰਿਹਾ, ਉਹ ਲੀਡਰਾਂ ਦੀ ਜਾਨ ਦਾ ਵੀ ਖੌਅ ਹੋਇਆ ਪਿਆ, ਉਹਨਾਂ ਦੇ ਵੀ ਕੰਨਾਂ ਨੂੰ ਹੱਥ ਲਵਾਏ ਪਏ ਵੀ ਕਿਹੜੇ ਜੱਬ ਨੂੰ ਪੈ ਗਏ।
ਬਿਲਕੁਲ। ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਇਸ ਹਫਤੇ ਦੇ ਵਿੱਚ ਇੱਕ ਵੱਡੀ ਖਬਰ ਸੀ ਕਿ ਅਕਾਲੀ ਦਲ ਦੇ ਸੀਨੀਅਰ ਨੇਤਾ, ਸਾਬਕਾ ਕੇਂਦਰੀ ਮੰਤਰੀ ਸੁਖਦੇਵ ਸਿੰਘ ਢੀਂਡਸਾ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਸੋ ਵੱਡੇ ਲੀਡਰ ਸਨ ਅਕਾਲੀ ਦਲ ਦੇ ਵਿੱਚ, ਕਾਫੀ ਲੰਮਾ ਅਰਸਾ ਉਹਨਾਂ ਨੇ ਪਾਰਟੀ ਨੂੰ ਸਮਰਪਿਤ ਰਹੇ। ਸੋ ਉਹਨਾਂ ਦੇ ਦੌਰਾਨ ਬਹੁਤ ਵੱਡੇ ਫੈਸਲੇ ਵੀ ਹੋਏ ਸਨ। ਪਾਰਟੀ ਨੂੰ ਤਾਂ ਧੱਕਾ ਲੱਗਾ ਹੀ ਲੱਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅਕਾਲੀ ਦਲ ਨੂੰ ਕਿੱਥੇ ਵੇਖਦੇ ਹੋ?
ਦੇਖੋ ਜੀ, ਕਹਿੰਦੇ ਹੁੰਦੇ ਵੀ ਜਿਹੜਾ ਸਾਡੇ ਪੰਜਾਬੀਆਂ ਦਾ ਇੱਕ ਸੁਭਾਅ ਆ, ਕਹਿੰਦੇ ਜੀਂਦੇ ਬੰਦੇ ਤੇ ਜਿੰਨੇ ਮਰਜ਼ੀ ਛਿੱਤਰ ਮਾਰ ਲਓ, ਜਾਣ ਵਾਲੇ ਬੰਦੇ ਦੇ ਬਾਰੇ ਚ ਚੰਗਾ ਚੰਗਾ ਹੀ ਕਹਿਣਾ ਹੁੰਦਾ ਆ। ਸੋ ਢੀਂਡਸਾ ਸਾਹਿਬ ਬਹੁਤ ਚੰਗੇ ਸੀਗੇ, ਚਲੇ ਗਏ ਆ, ਉਹਨਾਂ ਨੂੰ ਉਹ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਜਾਂ ਉਹਨਾਂ ਨੂੰ ਗੁਰੂ ਚਰਨਾਂ 'ਚ ਨਿਵਾਸ ਮਿਲੇ, ਅਸੀਂ ਇਹੀ ਕਹਿ ਸਕਦੇ ਹਾਂ। ਪਰ ਜਦੋਂ ਕੋਈ ਚਲੇ ਜਾਂਦਾ ਆ, ਜਦੋਂ ਜੋ ਕੋਈ ਇਸ ਧਰਤੀ ਤੇ ਹੁੰਦਾ ਆ, ਉਹਦੀ ਜਿਹੜਾ ਐਨਾਲਿਸਿਸ ਆ, ਉਸ ਬੰਦੇ ਦਾ ਜਿਹੜਾ ਮੁਲਾਂਕਣ ਆ, ਉਹ ਉਹਦੇ ਕੰਮਾਂ ਤੋਂ ਕੀਤਾ ਜਾਂਦਾ ਆ ਵੀ ਉਸ ਬੰਦੇ ਦੇ ਕੰਮ ਕਿੱਦਾਂ ਦੇ ਸੀ, ਚਾਹੇ ਕੋਈ ਸਿਆਸੀ ਜੀਵਨ 'ਚ ਹੋਵੇ, ਚਾਹੇ ਕਿਸੇ ਗੈਰ ਸਿਆਸੀ ਜੀਵਨ ਦੇ ਵਿੱਚ ਹੋਵੇ, ਤੇ ਚਾਹੇ ਕੋਈ ਆਪਣੇ ਅਧਿਆਪਨ, ਮਤਲਬ ਜਿਹੜੇ ਵੀ ਪੇਸ਼ੇ ਦੇ ਵਿੱਚ ਹੈਗਾ, ਖੇਤਰ 'ਚ ਹੋਵੇ, ਉਹਦਾ ਕੰਮ, ਉਹਦੇ ਕੰਮ ਉਹਨੇ ਜ਼ਿੰਦਗੀ 'ਚ ਕਿੱਦਾਂ ਕੀਤੇ ਜਾਂਦੇ, ਉਹਦੇ ਤੋਂ ਉਹਦਾ ਮੁਲਾਂਕਣ ਕੀਤਾ ਜਾਂਦਾ।
ਜਿਹੜੇ ਵੀ ਖੇਤਰ 'ਚ ਹੋਵੇ,
ਸੋ ਢੀਂਡਸਾ ਸਾਹਿਬ ਦਾ ਵੀ ਜਿਹੜਾ ਮੁਲਾਂਕਣ ਉਸੇ ਰੂਪ 'ਚ ਹੋਊਗਾ, ਉਸੇ ਰੂਪ 'ਚ ਉਹਨਾਂ ਨੂੰ ਚੰਗੇ ਮਾੜੇ ਰੂਪ ਦੇ ਵਿੱਚ ਯਾਦ ਕੀਤਾ ਜਾਊਗਾ। ਅਕਾਲੀ ਦਲ ਦੇ ਵਿੱਚ ਜਿਹੜਾ ਇਹਨਾਂ ਦੀ ਸਾਰੀ ਉਮਰ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਰਹੇ, 70ਵਿਆਂ ਦੇ ਵਿੱਚ ਵਿਦਿਆਰਥੀ ਜੀਵਨ ਦੇ ਦੌਰਾਨ ਇਹ ਸਿਆਸਤ ਦੇ ਵਿੱਚ ਆਏ, ਆਜ਼ਾਦ ਉਮੀਦਵਾਰ ਦੇ ਰੂਪ ਦੇ ਵਿੱਚ ਜਿੱਤੇ, ਬਾਅਦ ਵਿੱਚ ਅਕਾਲੀ ਸਿਆਸਤ ਦਾ ਇਹ ਧੁਰਾ ਬਣੇ, ਲੌਂਗੋਵਾਲ ਸਾਹਿਬ ਦੇ ਨੇੜੇ ਸੀ, ਫਿਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨੇੜੇ ਹੋ ਗਏ ਤੇ ਅਖੀਰ ਤੇ ਆ ਕੇ ਇਹਨਾਂ ਦੀ ਖੜਕ ਗਈ ਬਾਦਲ ਪਰਿਵਾਰ ਦੇ ਨਾਲ। ਬਾਦਲ ਪਰਿਵਾਰ ਨਾਲ ਜਦੋਂ ਖੜਕ ਗਈ ਤਾਂ ਫਿਰ ਇਹਨਾਂ ਨੇ ਤਾਂ ਬ੍ਰਹਮਪੁਰਾ ਸਾਹਿਬ ਨੇ ਮਿਲ ਕੇ ਇੱਕ ਪਾਰਟੀ ਬਣਾ ਲਈ, ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ। ਬਾਅਦ ਵਿੱਚ ਫਿਰ ਅਕਾਲੀ ਦਲ ਦੇ ਵਿੱਚ ਚਲੇ ਗਏ ਤੇ ਇਹਨਾਂ ਨੇ ਭਾਜਪਾ ਨਾਲ ਸਮਝੌਤਾ ਵੀ ਕੀਤਾ। ਇਹਨਾਂ ਤੇ ਇਲਜ਼ਾਮ ਵੀ ਲੱਗਦੇ ਰਹੇ ਨੇ ਕਿ ਇਹ ਜਿਹੜੇ ਡੇਰਾ ਸੱਚਾ ਸੌਦਾ ਆ, ਉਹਨਾਂ ਦੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਥੋੜਾ ਬਹੁਤਾ ਨੇੜਾ ਰਿਹਾ ਆ। ਇਦਾਂ ਦੀਆਂ ਗੱਲਾਂ ਹੁੰਦੀਆਂ, ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਇਦਾਂ ਦੀਆਂ ਗੱਲਾਂ ਹੁੰਦੀਆਂ। ਤੇ ਉਹਦੇ ਵਿੱਚ ਇਹ ਤਾਂ ਜਿਹੜਾ ਇਹਨਾਂ ਦਾ ਬਾਹਰੀ ਖਸਲਤ ਰਹੀ ਆ, ਪਰ ਸਵਾਲ ਇਹ ਪੈਦਾ ਹੁੰਦਾ ਵੀ ਤੁਸੀਂ ਜ਼ਮੀਨੀ ਪੱਧਰ ਤੇ ਲੋਕਾਂ ਦੀ ਭਲਾਈ ਲਈ ਕੀ ਕੀਤਾ? ਕਿ
ਕਿਉਂਕਿ ਪਾਰਟੀ ਦੇ ਨਾਲ ਤੁਹਾਡੇ ਗਿਲੇ ਸ਼ਿਕਵੇ ਤਾਂ ਚੱਲਦੇ ਹੀ ਰਹਿੰਦੇ ਨੇ, ਪਰ ਤੁਸੀਂ ਇੱਕ ਸਿਆਸੀ ਆਗੂ ਹੋ ਕੇ ਲੋਕਾਂ ਲਈ ਕੀ ਕਰਕੇ ਗਏ?
ਬਿਲਕੁਲ, ਕਿਸਾਨਾਂ ਲਈ ਕੀ ਕੀਤਾ, ਮਜ਼ਦੂਰਾਂ ਲਈ ਕੀ ਕੀਤਾ, ਵਿਦਿਆਰਥੀਆਂ ਲਈ ਕੀ ਕੀਤਾ, ਔਰਤਾਂ ਲਈ ਕੀ ਕੀਤਾ, ਸਮਾਜ ਦੇ ਦੱਬੇ ਕੁਚਲੇ ਵਰਗਾਂ ਦੇ ਲਈ ਕੀਤਾ? ਤੁਸੀਂ ਲੋਕਾਂ ਦੇ ਨਾਇਕ ਸੀਗੇ ਜਾਂ ਨਹੀਂ ਸੀਗੇ, ਜਾਂ ਸਿਰਫ ਇੱਕ ਸਿਆਸਤਦਾਨ ਸੀਗੇ, ਸਿਆਸਤਦਾਨ ਤੋਂ ਉੱਪਰ ਸੀਗੇ ਜਾਂ ਨਹੀਂ ਸੀਗੇ?
ਉੱਪਰ
ਇਹ ਤਾਂ ਕੁਝ ਗੱਲਾਂ ਸਮੇਂ ਦੇ ਨਾਲ ਸਥਾਪਿਤ ਹੋਣਗੀਆਂ ਵੀ ਲੋਕ ਤੁਹਾਨੂੰ ਯਾਦ ਰੱਖਣਗੇ ਕਿ ਨਹੀਂ ਰੱਖਣਗੇ। ਲੋਕ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਭੁੱਲ ਗਏ, ਜਾਂ ਟੌਹੜਾ ਸਾਹਿਬ ਨੂੰ ਵੀ ਭੁੱਲ ਗਏ, ਤਲਵੰਡੀ ਸਾਹਿਬ ਨੂੰ ਵੀ ਭੁੱਲ ਗਏ, ਜਾਂ ਉਸ ਤੋਂ ਪਹਿਲੇ ਦੇ ਸੰਤ ਫਤਿਹ ਸਿੰਘ ਹੋਰਾਂ ਨੂੰ ਵੀ ਭੁੱਲ ਗਏ, ਮਾਸਟਰ ਤਾਰਾ ਸਿੰਘ ਨੂੰ ਵੀ ਭੁੱਲ ਗਏ, ਹਨਾ। ਢੀਂਡਸਾ ਸਾਹਿਬ ਵੀ ਉਸ ਪੀੜ੍ਹੀ ਦੇ, ਉਹ ਬਾਦਲ ਹੋਰਾਂ ਦੀ ਪੀੜ੍ਹੀ ਦੇ ਲਗਭਗ ਆਖਰੀ ਵੱਡੇ ਕੱਦ ਦੇ ਆਗੂ ਸੀਗੇ ਜਿਹੜੇ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ। ਤੇ ਇਹ ਤਾਂ ਸਮਾਂ ਦੱਸੂਗਾ ਵੀ ਲੋਕ ਉਹਨਾਂ ਨੂੰ ਯਾਦ ਰੱਖਦੇ ਆ ਜਾਂ ਭੁੱਲ ਜਾਂਦੇ ਨੇ।
ਜਾਂ ਨਹੀਂ। ਬਿਲਕੁਲ ਜੀ।
ਤੇ ਨਾਲ ਹੀ ਗੱਲ ਕਰਦੇ ਹਾਂ ਕਿ ਬਾਰ-ਬਾਰ ਕਿਹਾ ਜਾਂਦਾ ਹੈ ਕਿ ਤੁਸੀਂ ਗੈਰ ਕਾਨੂੰਨੀ ਢੰਗ ਦੇ ਨਾਲ ਵਿਦੇਸ਼ ਨਾ ਜਾਓ ਜਾਂ ਤੁਸੀਂ ਵਿਦੇਸ਼ ਜਾਣ ਦੇ ਲਾਲਚ ਦੇ ਵਿੱਚ ਏਜੰਟਾਂ ਦੇ ਧੱਕੇ ਦੇ ਵਿੱਚ ਨਾ ਚੜੋ, ਪਰ ਫਿਰ ਵੀ ਇਸ ਦੇ ਬਾਵਜੂਦ ਲੋਕ ਜਿਹੜੇ ਬਾਜ਼ ਨਹੀਂ ਆਉਂਦੇ। ਸੋ ਰੂਸ ਤੇ ਯੂਕਰੇਨ ਦੀ ਜੰਗ ਦੇ ਦੌਰਾਨ ਇਹੋ ਜਿਹੇ ਕੁਝ ਭਾਰਤੀ ਲਾਪਤਾ ਨੇ ਜਿਨ੍ਹਾਂ ਨੂੰ ਏਜੰਟਾਂ ਨੇ ਵਿਦੇਸ਼ ਜਾਣ ਦੇ ਲਾਲਚ ਦੇ ਦੇ ਕੇ ਜੰਗ ਦੇ ਵਿੱਚ ਭੇਜ ਦਿੱਤਾ ਸੀ ਤੇ ਅੱਜ ਉਹਨਾਂ ਦੇ ਮਾਤਾ-ਪਿਤਾ ਦਾ ਜਿਹੜਾ ਜਾਂ ਉਹਨਾਂ ਦੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਆ ਕਿ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਉਹਨਾਂ ਦੇ ਬੱਚੇ ਜ਼ਿੰਦਾ ਵੀ ਨੇ ਜਾਂ ਨਹੀਂ ਹਨ। ਸੋ ਦੱਸਿਆ ਜਾ ਰਿਹਾ ਹੈ ਕਿ ਉਹ ਗਏ ਨੇ, ਜੰਗ ਦੇ ਵਿੱਚ ਗਏ ਨੇ, ਉਸ ਤੋਂ ਬਾਅਦ ਉਹਨਾਂ ਦੇ ਕੋਈ ਕੰਟੈਕਟ ਨੰਬਰ ਨਹੀਂ ਹੈਗੇ ਉਹਨਾਂ ਦੇ ਕੋਲ। ਇਸ ਤੋਂ ਬਾਅਦ ਦਿੱਲੀ ਦੇ ਜੰਤਰ ਮੰਤਰ ਦੇ ਵਿੱਚ ਹੁਣ ਪਰਿਵਾਰ ਵਾਲਿਆਂ ਦੇ ਵੱਲੋਂ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਤੇ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਰੂਸ ਦੇ ਨਾਲ ਗੱਲਬਾਤ ਕਰਕੇ ਉਹਨਾਂ ਭਾਰਤੀਆਂ ਦਾ ਪਤਾ ਲਗਵਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਸ਼ੀਤਲ ਜੀ, ਮੈਨੂੰ ਇਹਦੇ ਤੇ ਮੈਂ ਤੁਹਾਨੂੰ ਹੀ ਸਵਾਲ ਕਰਦਾ, ਕੀ ਪੰਜਾਬੀਆਂ ਦਾ ਵਿਦੇਸ਼ ਜਾਣ ਦਾ ਰੁਝਾਨ ਜਾਂ ਝੁਕਾਅ ਇਦਾਂ ਦੀਆਂ ਘਟਨਾਵਾਂ ਦੇ ਬਾਵਜੂਦ ਬੰਦ ਹੋ ਸਕਦਾ ਕਿ ਨਹੀਂ ਬੰਦ ਹੋ ਸਕਦਾ? ਪੰਜਾਬੀ ਇਹਦੇ ਤੋਂ ਕੋਈ ਸਬਕ ਸਿੱਖਣਗੇ ਜਾਂ ਨਹੀਂ ਸਿੱਖਣਗੇ?
ਨਹੀਂ, ਕਿਉਂਕਿ ਖਬਰ ਹਮੇਸ਼ਾ ਖਬਰ ਬਣ ਕੇ ਹੀ ਚੱਲਦੀ ਹੈ। 2 ਦਿਨ ਅਸੀਂ ਚਰਚਾ ਕਰਦੇ ਹਾਂ, ਤੀਜੇ ਦਿਨ ਅਸੀਂ ਫਿਰ ਤੋਂ ਭੁੱਲ ਜਾਂਦੇ ਹਾਂ ਤੇ ਸਾਡਾ ਲਾਲਚ ਜਿਹੜਾ ਉੱਥੇ ਦਾ ਉੱਥੇ ਵੱਧਦਾ ਹੀ ਹੈ।
ਬਿਲਕੁਲ, ਇਹ ਤੁਹਾਡੀ ਇਸ ਗੱਲ ਦੀ ਮੈਂ ਤਾਈਦ ਇਸ ਕਰਕੇ ਵੀ ਦਿੰਦਾ ਵੀ ਇਸੇ ਹਫਤੇ ਇੱਕ ਖਬਰ ਹੋਰ ਚੱਲੀ, ਉਹ ਇਹ ਚੱਲੀ ਵੀ 3 ਪੰਜਾਬੀ ਨੌਜਵਾਨ ਵਿਦੇਸ਼ ਜਾਣ ਦੇ ਲਈ ਈਰਾਨ 'ਚ ਫਸ ਗਏ।
ਹੂੰ ਹੂੰ ਹੂੰ
ਹੁਸ਼ਿਆਰਪੁਰ ਜ਼ਿਲ੍ਹੇ ਦੇ 3 ਨੌਜਵਾਨ ਈਰਾਨ 'ਚ ਫਸ ਗਏ, ਜਿੱਥੇ ਜਿਹੜੇ ਉਹਨਾਂ ਦੇ ਡੌਂਕਰ ਸੀਗੇ, ਡੌਂਕਰ ਉਹਨਾਂ ਤੇ ਤਸ਼ੱਦਦ ਕਰ ਰਹੇ ਸੀ ਤੇ ਪਰਿਵਾਰਾਂ ਵਾਲਿਆਂ ਤੋਂ ਪੈਸੇ ਮੰਗ ਰਹੇ ਸੀ।
ਮੰਗ ਰਹੇ ਸੀਗੇ।
ਤੇ ਉਹ ਫਿਰ ਉਹਨਾਂ ਨੇ ਪਰਿਵਾਰਾਂ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਤੇ ਭਾਰਤ ਨੇ ਈਰਾਨ ਨੂੰ ਕਿਹਾ ਤੇ ਈਰਾਨ ਹੁਣ ਉਹਦੀ ਦੀ ਪੈਰਵਾਈ ਕਰਦਾ ਉਹਨਾਂ ਨੂੰ ਡੌਂਕਰਾਂ ਤੋਂ ਛੁਡਾਉਣ ਦੇ ਲਈ। ਸੋ ਮਤਲਬ ਇੱਕ ਹਫ਼ਤੇ ਦੇ ਵਿੱਚ ਹੀ ਦੋ ਇਦਾਂ ਦੀਆਂ ਵੱਡੀਆਂ ਘਟਨਾਵਾਂ ਹੋ ਗਈਆਂ ਵੀ ਜਿਹੜਾ ਪਹਿਲਾਂ ਹਾਲਾਂਕਿ ਭਾਰਤ ਸਰਕਾਰ ਬੜਾ ਠੋਕ ਵਜਾ ਕੇ ਦਾਅਵਾ ਕਰਦੀ ਸੀ ਕਿ ਅਸੀਂ ਜਿਹੜੇ ਰੂਸ ਯੂਕਰੇਨ ਜੰਗ ਦੇ ਵਿੱਚ ਭਾਰਤੀ ਫਸੇ ਹੋਏ ਆ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ, ਇਹਨਾਂ ਨੇ ਸੁਆਹ ਨਹੀਂ ਕਰ ਹੋਇਆ ਇਹਨਾਂ ਕੋਲ, ਉਹਨਾਂ ਕੋਲ ਲਿਆ ਨਹੀਂ ਸਕੇ।
ਬਿਲਕੁਲ।
ਤੇ ਫਿਰ ਲਗਾਤਾਰ ਇਹ ਵਰਤਾਰਾ ਚੱਲਦਾ ਹੀ ਰਹਿੰਦਾ, ਕੋਈ ਦੁਬਈ 'ਚ ਫਸ ਗਿਆ, ਕੋਈ ਈਰਾਨ 'ਚ ਫਸ ਗਿਆ, ਕੋਈ ਮੈਕਸੀਕੋ ਫਸ ਗਿਆ, ਕੋਈ ਯੂਰਪ 'ਚ ਫਸ ਗਿਆ। ਮੈਂ ਇਸੇ ਕਰਕੇ ਤੁਹਾਨੂੰ ਸਵਾਲ ਕੀਤਾ।
ਤੁਸੀਂ ਇੱਕ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਜੋ ਜ਼ਮੀਨੀ ਤੌਰ ਤੇ ਹਕੀਕਤ ਹੈ। ਹੋ ਸਕਦਾ ਕਿ ਬਹੁਤ ਸਾਰੇ ਲੋਕ ਸਾਡੇ ਤੋਂ ਇਹ ਗੱਲ ਸੁਣ ਕੇ ਨਾਰਾਜ਼ ਵੀ ਹੋ ਜਾਣ ਕਿ ਭਈ ਤੁਸੀਂ ਕਿੱਦਾਂ ਕਹਿ ਸਕਦੇ ਹੋ, ਪਰ ਜਦੋਂ ਅਸੀਂ ਲੋਕਾਂ ਨਾਲ ਮਿਲਦੇ ਹਾਂ, ਉਹਨਾਂ ਨਾਲ ਵਾਰਤਾਲਾਪ ਕਰਦੇ ਹਾਂ ਤਾਂ ਫੇਰ ਪਤਾ ਲੱਗਦਾ। ਇੱਕ ਸਮਾਂ ਸੀ ਜਦੋਂ ਮੁਕਾਬਲਾ ਇਹ ਸੀ ਕਿ ਫਲਾਣੇ ਦਾ, ਖਾਸ ਕਰਕੇ ਪੰਜਾਬ ਦੇ ਪਿੰਡਾਂ ਦੇ ਵਿੱਚ, ਕਿ ਫਲਾਣੇ ਦਾ ਨੌਜਵਾਨ ਜਿਹੜਾ ਜਾਂ ਪੁੱਤ ਆ ਜਾਂ ਧੀ ਆ ਉਹ ਫਲਾਣੀ ਕੰਟਰੀ ਚਲੇ ਗਏ ਤੇ ਸਾਡਾ ਵੀ ਉੱਥੇ ਪਹੁੰਚੇ ਜਾਂ ਸਾਡਾ ਉਹਦੇ ਤੋਂ ਉੱਤੇ ਵਾਲੇ ਕਿਸੇ ਮੁਲਕ ਦੇ ਵਿੱਚ ਜਾਵੇ, ਜੀ।
ਵੱਡੇ ਮੁਲਕ 'ਚ ਜਾਵੇ
ਪਰ ਇਹ ਰੁਝਾਨ ਨੇ ਲਾਲਚ ਇੱਥੇ ਤੱਕ ਵਧਾ ਦਿੱਤਾ ਕਿ ਏਜੰਟਾਂ ਨੂੰ ਲੈ ਕੇ ਵੀ ਹੁਣ ਮੁਕਾਬਲਾ ਵਾ ਕਿ ਸਾਡੇ ਵਾਲਾ ਏਜੰਟ ਜਿਹੜਾ ਸੀ ਉਹ ਬਹੁਤ ਸਹੀ ਸੀ, ਉਹਨੇ ਬਾਰਡਰ ਟਪਾਉਣ ਦੇ ਲਈ ਕੰਧ ਨਹੀਂ ਟਪਾਈ, ਉਹਨੇ ਬਾਰਡਰ ਖੁਲਵਾ ਕੇ ਸਾਡਾ ਮੁੰਡਾ ਅੰਦਰ ਭੇਜਿਆ ਹੈ, ਤਾਰਾਂ ਤੋਂ ਉੱਪਰ ਥੱਲਿਓਂ ਦੀ ਭੇਜਿਆ।
ਹਾਂ, ਮਤਲਬ ਉਹਨੇ ਤਾਰਾਂ ਤੋਂ ਉੱਪਰੋਂ ਨੂੰ ਭੇਜਿਆ, ਤਾਰਾਂ ਦੇ ਥੱਲੇ ਭੇਜਤਾ।
ਤੇ ਤੁਹਾਡੇ ਵਾਲਾ ਏਜੰਟ ਜਿਹੜਾ ਸੀ ਉਹ ਜਾਲੀ ਸੀ ਜੀ। ਤੁਸੀਂ ਏਜੰਟ ਦੀ ਜਿਹੜੀ ਚੁਣਨਾ ਸੀ ਏਜੰਟ ਨੂੰ, ਤੁਸੀਂ ਉੱਥੇ ਗਲਤੀ ਕਰ ਗਏ। ਇਸ ਤਰ੍ਹਾਂ ਦੀ ਚਰਚਾ ਜਿਹੜੀ ਆ ਹੁਣ ਆਮ ਪੰਜਾਬ ਦੇ ਪਰਿਵਾਰਾਂ 'ਚ, ਖਾਸ ਕਰਕੇ ਪਿੰਡਾਂ ਦੇ ਵਿੱਚ ਹੁੰਦੀ ਆ, ਏਜੰਟਾਂ ਨੂੰ ਲੈ ਕੇ ਮੁਕਾਬਲੇ ਚੱਲ ਰਹੇ ਨੇ।
ਉਹਦੀ ਹੁੰਦੀ ਹੈ ਮੁਕਾਬਲੇ ਹੁੰਦਾ। ਉਹਦੇ ਵਿੱਚ ਵੀ ਇਹ ਹੁੰਦਾ ਜੀ, ਤੁਹਾਡੇ ਏਜੰਟ ਨੇ ਤਾਂ ਜੰਗਲ ਵਿੱਚ ਦੀ ਭੇਜਿਆ, ਸਾਡੇ ਏਜੰਟ ਨੇ ਕਿਸ਼ਤੀ ਦੇ ਰਾਹੀਂ ਭੇਜਿਆ।
ਹਾਂ, ਕਿਸ਼ਤੀ ਦੇ ਰਾਹੀਂ ਭੇਜਿਆ।
ਤੁਹਾਡੇ ਏਜੰਟ ਨੇ ਡਾਇਰੈਕਟ ਫਲਾਈਟ ਕਰਾਈ, ਡਾਇਰੈਕਟ ਫਲਾਈਟ ਦੇ ਵਿੱਚੋਂ ਵੀ ਉਹਨੇ ਪਹਿਲਾਂ ਪੁਰਤਗਾਲ ਲਾਇਆ, ਪੁਰਤਗਾਲ ਤੋਂ ਮੈਕਸੀਕੋ ਲਾਇਆ, ਮੈਕਸੀਕੋ ਤੋਂ ਫਿਰ ਜਹਾਜ਼ ਰਾਹੀਂ ਅੱਗੇ ਪਹੁੰਚਾਇਆ।
ਹੂੰ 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 ਹੂੰ
ਸਾਡੇ ਏਜੰਟ ਨੇ ਤਾਂ ਦਿੱਲੀ ਤੋਂ ਸਿੱਧੀ ਨਿਊਯਾਰਕ ਦੀ ਫਲਾਈਟ ਕਰਾਤੀ।
ਇਸ ਤਰ੍ਹਾਂ ਦੀ ਚਰਚਾ ਚੱਲਦੀ।
ਮਤਲਬ ਇਹ ਇੱਕ ਕੰਪੀਟੀਸ਼ਨ ਚੱਲਦਾ।
ਹਾਂ।
ਦੇਖੋ, ਇਲੀਗਲ ਮਾਈਗ੍ਰੇਸ਼ਨ ਜਿਹੜੀ ਗੈਰ ਕਾਨੂੰਨੀ ਪ੍ਰਵਾਸ ਆ, ਇਹਨੂੰ ਲੈ ਕੇ ਸਰਕਾਰਾਂ ਲਗਾਤਾਰ ਅਵੇਅਰ ਕਰਦੀਆਂ ਨੇ, ਚੌਕਸ ਕਰਦੀਆਂ ਨੇ।
ਹੂੰ
ਦੂਜਾ ਵੀ ਕਾਨੂੰਨੀ ਰੂਪ ਦੇ ਵਿੱਚ ਤੁਸੀਂ ਕਿੱਦਾਂ ਜਾਣਾ, ਇਹਦੇ ਲਈ ਵੀ ਸਰਕਾਰਾਂ ਚੌਕਸ ਕਰਦੀਆਂ ਨੇ ਜਾਂ ਇਹਦੇ ਬਹੁਤ ਸਾਰੇ ਤਰੀਕੇ ਨੇ।
ਹੂੰ ਹੂੰ
ਅਸਲ ਦੇ ਵਿੱਚ ਅਗਿਆਨਤਾ ਦੀ ਘਾਟ ਤੇ ਸੌਖੇ ਰਾਹ ਇਨਸਾਨ ਫੜਦਾ ਆ ਕਿ ਉਹ ਕਿਸੇ ਸੌਖੇ ਸੌਖੇ ਤਰੀਕੇ ਦੇ ਨਾਲ ਜੇ ਉਹਦਾ ਪੈਸੇ ਦੇ ਕੇ ਕੰਮ ਬਣਦਾ ਤੇ ਉਹ ਕਰ ਲਵੇ।
ਹੂੰ ਹੂੰ ਹੂੰ
ਇਸੇ ਕਰਕੇ ਮੌਤ ਦੇ ਮੂੰਹ ਨੂੰ ਲੋਕ ਚਲੇ ਜਾਂਦੇ ਨੇ।
ਹੂੰ ਪਰ ਹੈਰਾਨੀ ਹੁੰਦੀ ਆ ਜਦੋਂ ਤੁਸੀਂ 54 ਲੱਖ, 70 ਲੱਖ, 80 ਲੱਖ ਤੱਕ ਜਾਂ ਕਰੋੜ ਰੁਪਈਆ ਵੀ ਖਰਚ ਸਕਦੇ ਹੋ, ਤਾਂ ਤੁਸੀਂ ਉਸ ਪੈਸੇ ਦੇ ਨਾਲ ਕੋਈ ਕੰਮ ਨਹੀਂ ਕਰ ਸਕਦੇ?
ਅਸਲ ਦੇ ਵਿੱਚ ਹਨਾ, ਜਿਵੇਂ ਆਪਾਂ ਲਗਾਤਾਰ ਇੱਕ ਗੱਲ ਦੀ ਚਰਚਾ ਕਰਦੇ ਹਾਂ ਵੀ ਇਹ ਜਿਹੜੇ ਸਿਸਟਮ ਦੇ ਵਿੱਚ ਅਸੀਂ ਰਹਿੰਦੇ ਹਾਂ, ਇੱਥੇ 1 ਕਰੋੜ ਲਾ ਕੇ ਤੁਸੀਂ ਹਾਸਲ ਨਤੀਜੇ ਨਹੀਂ ਕਰ ਸਕਦੇ ਜੋ ਤੁਸੀਂ ਉੱਥੇ ਜਾ ਕੇ ਕਰ ਸਕਦੇ ਹੋ।
ਹੂੰ
ਹੁੰਦਾ ਕੀ ਆ ਵੀ ਇੱਥੇ 1 ਕਰੋੜ ਲਾ ਕੇ ਮੁੜ ਕੇ ਜਿਹੜਾ ਤੁਸੀਂ ਸਿਸਟਮ ਦੇ ਨਾਲ ਦੋ ਚਾਰ ਹੋਣਾ ਆ, ਚੋਰ ਉਚੱਕੇ ਤੁਹਾਨੂੰ ਨਾਲ ਤੁਹਾਡਾ ਵਾਹ ਪੈਣਾ ਆ ਸਰਕਾਰੀ ਪ੍ਰਬੰਧ ਦੇ ਵਿੱਚ।
ਹੂੰ ਹੂੰ
ਹਰ ਜੇ ਤੁਸੀਂ ਇੱਥੇ ਕੋਈ ਮਾੜਾ ਮੋਟਾ ਵੀ ਸਰਦੇ ਪੁੱਜਦੇ ਹੋਏ ਆ, ਤੁਹਾਨੂੰ ਚਰੂੰਡਣ ਵਾਲੇ ਹੀ ਬਹੁਤ ਆ ਅੱਛਾ, ਫਿਰ ਤੁਸੀਂ ਕਿਸੇ ਸੜਕ ਤੇ ਨਹੀਂ ਸੇਫ, ਕਿਤੇ ਸ਼ਹਿਰ 'ਚ ਨਹੀਂ ਸੇਫ।
ਹੂੰ ਹੂੰ ਪਰ ਆਪਾਂ ਚਲੁੰਡੇ ਤਾਂ ਏਜੰਟਾਂ ਦੇ ਹੱਥੋਂ ਵੀ ਜਾ ਰਹੇ ਹਾਂ ਨਾ।
ਬਿਲਕੁਲ, ਅਸਲ ਦੇ ਵਿੱਚ ਹਰ ਬੰਦਾ ਇੱਕ ਬਿਹਤਰ ਜ਼ਿੰਦਗੀ ਚਾਹੁੰਦਾ ਹੈ।
ਹੂੰ
ਬਿਹਤਰ ਜ਼ਿੰਦਗੀ ਜਿਹੜੀ ਆ, ਬਿਹਤਰ ਸਿਸਟਮ ਜਿਹੜਾ ਆ, ਉਹ ਬੰਦੇ ਨੂੰ ਅਟਰੈਕਟ ਕਰਦਾ ਆ, ਹਨਾ।
ਹੂੰ
ਉੱਥੇ ਦੇ ਜੀਵਨ ਢੰਗ ਜਿਹੜੀਆਂ, ਜੀਵਨ ਹਾਲਤਾਂ ਜਿਹੜੀਆਂ ਮਨੁੱਖ ਨੂੰ ਖਿੱਚਦੀਆਂ ਨੇ ਆਪਣੇ ਵੱਲ।
ਹੂੰ ਹੂੰ
ਸੋ ਇਸੇ ਕਰਕੇ ਬੰਦਾ ਭੱਜਦਾ ਆ, ਜਿਹਦੇ ਕਰਕੇ ਉਹ ਰਿਸਕ ਵੀ ਲੈਂਦਾ ਆ।
ਹੂੰ ਹੂੰ
ਸੋ ਇੱਥੇ ਪੈਸੇ ਹੋਣ ਦੇ ਬਹੁਤ ਬਹੁਤ ਤੁਸੀਂ ਦੇਖੋਗੇ ਬਹੁਤ ਅਮੀਰ ਲੋਕ ਵੀ ਜਿਹੜੇ ਨੇ, ਡਾਕਟਰ, ਵਕੀਲ ਤਾਂ ਜਾਂ ਜਿਹੜੇ ਉਦਯੋਗਪਤੀ ਨੇ, ਉਹਨਾਂ ਨੇ ਵੀ ਅਮਰੀਕਾ, ਕੈਨੇਡਾ, ਇੰਗਲੈਂਡ ਦੀਆਂ ਸਿਟੀਜ਼ਨਸ਼ਿਪਾਂ ਲੈ ਕੇ ਰੱਖੀਆਂ ਹੋਈਆਂ।
ਹੂੰ
ਇੱਥੇ ਸਿਰਫ ਕੰਮ ਕਰਦੇ ਨੇ, ਉੱਥੇ ਆਉਂਦੇ ਜਾਂਦੇ ਰਹਿੰਦੇ ਨੇ, 4-2 ਮਹੀਨੇ ਉੱਥੇ ਲਾ ਲਏ, 4 ਮਹੀਨੇ ਉੱਥੇ ਲਾ ਲਏ।
ਹੂੰ
ਸੋ ਗੱਲ ਇਹ ਹੈ ਵੀ ਤਾਂ ਫਿਰ ਜਿਹੜਾ ਇੱਕ ਸਧਾਰਨ ਪਿੰਡ 'ਚ ਰਹਿੰਦਾ ਉਹ ਕਿਉਂ ਨਾ ਜਾਵੇ?
ਬਿਲਕੁਲ।
ਉਹ ਇੱਛਾ ਤਾਂ ਹਰ ਬੰਦੇ ਦੀ ਇੱਕ ਬਿਹਤਰ ਜਗ੍ਹਾ ਜਾਣ ਦੀ ਹੁੰਦੀ ਹੈ ਤੇ ਉਹਦੇ ਬਿਹਤਰ ਜਗ੍ਹਾ ਜਾਣ ਦੇ ਚੱਕਰ ਦੇ ਵਿੱਚ ਹੀ ਲੋਕ ਜਿਹੜੇ ਨੇ ਖੱਜਲ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ।
ਹੂੰ ਹੂੰ
ਸੋ ਤੇ ਮੌਤ ਦੇ ਮੂੰਹ 'ਚ ਵੀ ਜਾ ਰਹੇ ਨੇ। ਹੋਣਾ ਇਹ ਚਾਹੀਦਾ ਵੀ ਗੈਰ ਕਾਨੂੰਨੀ ਦੀ ਜਗ੍ਹਾ ਕਾਨੂੰਨੀ ਰੂਪ ਦੇ ਵਿੱਚ ਤਰੀਕੇ ਅਖਤਿਆਰ ਕਰਕੇ ਸਾਨੂੰ ਵਿਦੇਸ਼ ਜਾਣਾ ਚਾਹੀਦਾ ਆ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਅਸੀਂ ਨੁਕਸਾਨ ਨਾ ਕਰੀਏ। ਉਹਦੇ ਲਈ ਥੋੜਾ ਜਿਹਾ ਦਿਮਾਗ ਨੂੰ ਕਸ਼ਟ ਦੇਣ ਦੀ ਲੋੜ ਹੈ, ਥੋੜੀ ਜਿਹੀ ਮਿਹਨਤ ਦੀ ਲੋੜ ਹੈ, ਥੋੜਾ ਜਿਹਾ ਪੜ੍ਹਨ ਦੀ ਲੋੜ ਹੈ, ਥੋੜਾ ਜਿਹਾ ਅਧਿਐਨ ਦੀ ਲੋੜ ਹੈ। ਤਾਂ ਕੋਈ ਵੀ ਬੰਦਾ ਜਾ ਸਕਦਾ, ਕੋਈ ਐਡਾ ਔਖਾ ਕੰਮ ਨਹੀਂ। ਹਰ ਕੰਮ ਪੈਸੇ ਨਾਲ ਹੋ ਜਵੇ ਇਹ ਕੋਈ ਜ਼ਰੂਰੀ ਨਹੀਂ ਹੁੰਦਾ।
ਨਹੀਂ ਹੁੰਦਾ।
ਪੈਸੇ ਨਾਲ ਕੁਝ ਚੀਜ਼ਾਂ ਸੌਖੀਆਂ ਹੋ ਜਾਂਦੀਆਂ ਨੇ, ਪਰ ਸਾਰੇ ਕੰਮ ਨਹੀਂ ਹੋ ਸਕਦੇ।
ਸਾਰੇ ਕੰਮ ਨਹੀਂ ਹੋ ਸਕਦੇ। ਬਿਲਕੁਲ, ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਭਾਰਤ ਦੇ ਹਵਾਈ ਫੌਜ ਮੁਖੀ ਏਅਰ ਚੀਫ ਮਾਰਸ਼ਲ ਅਮਰਪ੍ਰੀਤ ਦਾ ਇਹ ਕਹਿਣਾ ਹੈ ਕਿ ਡਿਫੈਂਸ ਸਿਸਟਮ ਦੀ ਖਰੀਦ ਤੇ ਉਸ ਦੀ ਡਿਲੀਵਰੀ ਦੇ ਵਿੱਚ ਦੇਰੀ ਤੇ ਉਹਨਾਂ ਨੂੰ ਬੜੀ ਚਿੰਤਾ ਹੋ ਰਹੀ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਭਾਰਤੀ ਹਵਾਈ ਫੌਜ ਪਿਛਲੇ ਲੰਬੇ ਸਮੇਂ ਤੋਂ ਫੌਜੀ ਹਾਰਡਵੇਅਰ ਦੀ ਘਾਟ ਦੇ ਨਾਲ ਜੂਝ ਰਿਹਾ।
ਬਿਲਕੁਲ ਬਿਲਕੁਲ ਸ਼ੀਤਲ ਜੀ, ਗੱਪਾਂ ਦੀ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਵੀ ਅਸੀਂ ਰਾਫੇਲ ਨਾਲ ਆਹ ਕਰਤਾ ਆ ਤੇ ਅਸੀਂ ਬ੍ਰਹਮੋਸ ਦੇ ਨਾਲ ਪਾਕਿਸਤਾਨ ਦੇ ਵਿੱਚ ਆਹ ਕਰਤਾ ਆ, ਉਹ ਇਹਨਾਂ ਦੀ ਹਕੀਕਤ ਜਿਹੜੀ ਆ ਸਾਹਮਣੇ ਆ ਗਈ ਆ।
ਉਹ ਸਾਹਮਣੇ ਆ ਗਈ।
CIA ਇੱਕ CII ਇੱਕ ਹਿੰਦੁਸਤਾਨ ਦਾ ਉਦਯੋਗਪਤੀਆਂ ਦਾ ਸੰਗਠਨ ਹੈ, ਜਿਹਦੇ ਵਿੱਚ ਇੱਕ ਲੈਕਚਰ ਸੀਗਾ। ਪਹਿਲਾਂ ਰੱਖਿਆ ਮੰਤਰੀ ਨੇ ਲੈਕਚਰ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਪੰਜਵੀਂ ਪੀੜ੍ਹੀ ਦੇ ਲੜਾਕੂ ਜਹਾਜ਼ਾਂ ਦੀ ਗੱਲ ਕੀਤੀ ਹੈ, ਤੇ ਫੌਜ ਮੁਖੀ ਨੇ, ਸਾਡੇ ਜਿਹੜੇ ਹਵਾਈ ਫੌਜ ਮੁਖੀ ਨੇ ਏਅਰ ਮਾਰਸ਼ਲ AP Singh, ਉਹਨਾਂ ਨੇ ਉੱਥੇ ਭਾਰਤ ਸਰਕਾਰ ਦੀ ਤੇ ਜਿਹੜਾ ਇਹਨੂੰ ਲੈ ਕੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ ਸਾਰੀ ਗੱਲਬਾਤ ਰੱਖੀ। ਉਹਨਾਂ ਨੇ ਕਿਹਾ ਵੀ ਫੌਜ ਨੂੰ ਜਿਹੜੀ ਸਪਲਾਈ ਆ ਤੈਅ ਸਮੇਂ ਦੇ ਦੌਰਾਨ ਹੁੰਦੀ ਹੀ ਨਹੀਂ ਆ। ਗੱਲਾਂ ਜਿੰਨਾ ਮਰਜ਼ੀ, ਨਾ ਸਾਨੂੰ ਟਾਈਮ ਸਿਰ ਜਹਾਜ਼ ਮਿਲਦੇ ਨੇ, ਨਾ ਸਾਨੂੰ ਗੋਲਾ ਬਰੂਦ ਮਿਲਦਾ ਆ, ਨਾ ਸਾਨੂੰ ਕੋਈ ਹੋਰ ਸਿਸਟਮ ਮਿਲਦਾ ਆ। ਤੇਜਸ ਜਹਾਜ਼ ਮਿਲਣਾ ਸੀ, ਉਹ ਅੱਜ ਤੱਕ ਨਹੀਂ ਮਿਲਿਆ ਹਾਲੇ। ਉਸ ਤੋਂ ਅਗਾਂਹ ਰਫੇਲ ਵੀ ਮਿੰਨਤਾਂ ਕਰ ਕਰ ਮਿਲੇ ਆ। ਹੁਣ ਰਫੇਲ ਦਾ ਜੋ ਸਾਹਮਣੇ ਆਇਆ ਸਾਰਿਆਂ ਨੂੰ ਪਤਾ ਹੈ, ਭਾਰਤ ਸਰਕਾਰ ਮੰਨੇ ਜਾਂ ਨਾ ਮੰਨੇ। ਸੋ ਕੁੱਲ ਮਿਲਾ ਕੇ ਉਹਨਾਂ ਨੇ ਇਹਦੇ ਵਿੱਚ ਭਾਰਤ ਸਰਕਾਰ ਦੀਆਂ ਜਿਹੜੀਆਂ ਦਾਅਵੇ ਨੇ ਵੀ ਸਾਡੀ ਹਵਾਈ ਫੌਜ ਜਾਂ ਸਾਡੀ ਫੌਜ ਜਾਂ ਸਾਡੀ ਨੇਵੀ ਇਹਨੇ ਨੇਰੀਆਂ ਠਾਲਤੀਆਂ ਨੇ, ਪਾਕਿਸਤਾਨ ਦਾ ਮਤਲਬ ਫੱਟੇ ਚੱਕਤੇ ਆ, ਉਹ ਇਹਨਾਂ ਨੇ ਪੂਰੀ ਤਰ੍ਹਾਂ
ਅਸੀਂ ਤਾਂ ਪੂਰੀ ਤਰ੍ਹਾਂ ਜੰਗ ਲਈ ਤਿਆਰ ਸੀਗੇ,
ਮਤਲਬ ਉਹ ਇਹਨਾਂ ਨੇ ਪਾਜ ਉਧੇੜ ਕੇ ਰੱਖਦੇ ਪੂਰੀ ਤਰ੍ਹਾਂ।
ਅਸਲੀਅਤ ਸਾਹਮਣੇ ਲਿਆ ਦਿੱਤੀ ਕਿ ਅਸੀਂ ਕਿੰਨੇ ਕੁ ਤਿਆਰ ਹਾਂ।
ਅਸਲੀਅਤ ਬਿਲਕੁਲ, ਬੇਸ਼ੱਕ ਜਦੋਂ ਮੁਲਕ ਤੇ ਕੋਈ ਭੀੜ ਪੈਂਦੀ ਆ, ਹਵਾਈ ਅੱਜ ਜੰਗ ਜਿਹੜੀ ਆ ਜ਼ਮੀਨੀ ਪੱਧਰ ਤੇ ਘੱਟ ਲੜੀ ਜਾਂਦੀ ਆ, ਏਅਰ ਹਵਾਈ ਜੰਗ ਜ਼ਿਆਦਾ ਲੜਦੀ ਆ, ਲੜੀ ਜਾਂਦੀ ਆ, ਤੇ ਉਹਦੇ ਵਿੱਚ ਤੁਹਾਡਾ ਏਅਰ ਡਿਫੈਂਸ ਸਿਸਟਮ ਤੁਹਾਡੇ ਕੋਲ ਕਿੱਦਾਂ ਦਾ ਆ, ਤੁਹਾਡੇ ਕੋਲ ਲੜਾਕੂ ਜਹਾਜ਼ ਕਿੱਦਾਂ ਦੇ ਆ, ਉਹਦੇ ਵਿੱਚੋਂ ਵੀ ਤੁਹਾਡੇ ਕੋਲ ਡਰੋਨ ਕਿੱਦਾਂ ਦੇ, ਡਰੋਨ ਕਿਹੜੀ ਪੀੜ੍ਹੀ ਦੇ ਨੇ ਤੁਹਾਡੇ ਕੋਲ, ਡਰੋਨਾਂ ਦੇ ਵਿੱਚ ਵੀ ਗਾਂਹ ਅੱਗੇ ਤੁਹਾਡੇ ਕੋਲ ਬਹੁਤ ਕੁਝ ਹੈਗਾ ਆ, ਜਿਹੜਾ ਹੈਲੀਕਾਪਟਰ ਕਿੱਦਾਂ ਦੇ, ਲੜਾਕੂ ਹੈਲੀਕਾਪਟਰ ਕਿੱਦਾਂ ਦੇ ਆ, ਏਅਰ ਟਰਾਂਸਪੋਰਟ ਕਿੱਦਾਂ ਦੀ, ਜ਼ਿਆਦਾ ਜਿਹੜੀ ਆ ਹਨਾ, ਮਤਲਬ ਏਅਰ ਫੋਰਸ ਦੀ ਭੂਮਿਕਾ ਵੱਧ ਗਈ ਆ।
ਹਵਾਈ
ਤੇ ਏਅਰ ਫੋਰਸ ਦੀ ਜਿਹੜੀਆਂ ਖਾਮੀਆਂ ਨੇ, ਉਹਦੇ ਤੇ ਹਵਾਈ ਫੌਜ ਮੁਖੀ ਨੇ ਉਂਗਲ ਧਰੀ ਆ। ਮੈਨੂੰ ਲੱਗਦਾ ਵੀ ਇਹ ਜਿਹੜੀ ਆਲੋਚਨਾ ਕੀਤੀ ਆ, ਇਸ ਆਲੋਚਨਾ ਦਾ ਇੱਕ ਮਹੱਤਵ ਆ ਜਿਹਨੂੰ ਸਮਝਣ ਦੀ ਲੋੜ ਆ। ਸਿਆਸਤਦਾਨ ਸਿਰਫ ਗੱਲਾਂ ਦਾ ਕੜਾਹ ਕਰਦੇ ਨੇ, ਜ਼ਮੀਨੀ ਪੱਧਰ ਤੇ ਹਾਲਾਤ ਵੱਖ ਨੇ।
ਬਾਕੀ ਅਸੀਂ ਜਿਹੜਾ ਵੀ ਐਕਟ ਕਰਦੇ ਆ, ਉਹਨੂੰ ਅਸੀਂ ਬਹੁਤ ਖੂਬਸੂਰਤ ਨਾਮ ਦੇਣ ਦੇ ਵਿੱਚ ਮੈਨੂੰ ਲੱਗਦਾ ਕਾਬਲੇ ਤਾਰੀਫ ਹੈ ਕਿ ਜਿਵੇਂ ਆਪਾਂ ਸਿੰਦੂਰ ਸ਼ਬਦ ਵਰਤ ਲੈਂਦੇ ਆ ਜਾਂ ਆਪਾਂ ਸਰਜੀਕਲ ਸਟ੍ਰਾਈਕ, ਇਦਾਂ ਦੇ ਸੋਹਣੇ ਸੋਹਣੇ ਸ਼ਬਦ ਇਸਤੇਮਾਲ ਕਰ ਲੈਂਦੇ ਆ।
ਬਿਲਕੁਲ, ਜਿਵੇਂ ਇਹਨਾਂ ਨੇ 4 ਦਿਨ ਟੋਟਲ ਇਹਨਾਂ ਦੇ ਭਾਰਤ ਪਾਕਿਸਤਾਨ ਦੇ ਵਿੱਚ ਕਨਫਲਿਕਟ ਚੱਲਿਆ। ਹੁਣ 14 ਦਿਨ ਤੋਂ ਵੱਧ ਹੋ ਗਿਆ, ਮੋਦੀ ਸਾਹਿਬ ਰੈਲੀਆਂ ਨਹੀਂ ਕਰਨੋਂ ਹਟਦੇ ਵੀ ਅਸੀਂ ਉੱਥੇ ਪਾਕਿਸਤਾਨ ਨੂੰ ਧੂੜ ਚਟਾਤੀ ਆ, ਆਪਰੇਸ਼ਨ ਸਿੰਦੂਰ ਹਾਲੇ ਖਤਮ ਨਹੀਂ, ਹਾਂ, ਕਾਮਯਾਬ ਹੋ ਗਿਆ, ਜਿੱਤ ਹਾਲੇ ਖਤਮ ਨਹੀਂ ਹੋਇਆ।
ਕਾਮਯਾਬ ਵੀ ਹੋ ਗਿਆ। ਤੇ ਹਜੇ ਖਤਮ ਨਹੀਂ ਹੋਇਆ।
ਗੱਲ ਮਤਲਬ ਕੀ ਸਾਬਤ ਕਰਨਾ ਚਾਹੁੰਦੇ ਲੋਕਾਂ ਨੂੰ? ਤੁਸੀਂ ਰੈਲੀਆਂ ਕਰ ਕਰਕੇ ਦੱਸ ਰਹੇ ਹੋ। ਇਹ ਰੈਲੀਆਂ ਤਾਂ ਤੁਸੀਂ ਉਹਦੇ ਲਈ ਚੋਣਾਂ ਲਈ ਕਰਦੇ ਹੋ ਹਨਾ, ਇਲੈਕਸ਼ਨ ਲਈ ਕਰਦੇ ਹੋ। ਇਹਨਾਂ ਦਾ ਏਜੰਡਾ ਹੀ ਇਲੈਕਸ਼ਨ ਹੈ, ਹੋਰ ਕੋਈ ਏਜੰਡਾ ਹੀ ਨਹੀਂ। ਜੇ ਕਾਂਗਰਸ ਇਹਨਾਂ ਨੂੰ ਘੇਰ ਰਹੀ ਆ, ਜੇ ਇਹਨਾਂ ਨੂੰ ਫਿੱਟੇ ਮੂੰਹ ਕਹਿ ਰਹੀ ਆ, ਤਾਂ ਸੱਚੀ ਕਹਿ ਰਹੀ ਆ ਹਨਾ। ਹੁਣ ਇਹ ਰੈਲੀਆਂ ਕਰਨ ਮੋਦੀ ਸਾਹਿਬ ਗੁਜਰਾਤ 'ਚ ਜਾਂਦੇ ਨੇ, ਬਿਹਾਰ ਜਾਂਦੇ ਨੇ, ਬੰਗਾਲ ਜਾਂਦੇ ਨੇ ਹਨਾ, ਕਿਉਂਕਿ ਉੱਥੇ ਉੱਥੇ ਇਹਨਾਂ ਨੇ ਆਪਣਾ ਆਧਾਰ ਮਜ਼ਬੂਤ ਕਰਨਾ ਹੈ। ਜਿੱਥੇ ਗੋਲਾਬਾਰੀ ਹੋਈ ਆ ਜੰਮੂ ਕਸ਼ਮੀਰ 'ਚ, ਉੱਥੇ ਕਿਉਂ ਨਹੀਂ ਗਏ? ਉੱਥੇ ਤਾਂ ਰਾਹੁਲ ਗਾਂਧੀ ਤੁਰੇ ਫਿਰਦੇ ਆ। ਪੁੰਛ ਦੇ ਵਿੱਚ ਜਿੱਥੇ ਲੋਕ ਮਾਰੇ ਗਏ ਨੇ, ਆਰਐਸਐਸ ਪੁਰਾ ਦੇ ਵਿੱਚ ਜਿੱਥੇ ਇਹਨਾਂ ਦੇ ਫੌਜੀ ਮਾਰੇ ਗਏ ਨੇ, ਉੱਥੇ ਤਾਂ ਰਾਹੁਲ ਗਾਂਧੀ ਗਏ ਨੇ। ਉੱਥੇ ਕਿਉਂ ਨਹੀਂ ਇਹ ਤੁਰੇ ਫਿਰਦੇ? ਉੱਥੇ ਜ਼ਮੀਨੀ ਪੱਧਰ ਤੇ ਹਾਲਾਤ ਦਾ ਜਾਇਜ਼ਾ ਕਿਉਂ ਨਹੀਂ ਲਿਆ? ਰੈਲੀਆਂ ਕੱਢਣ ਦੀ ਇਹਨਾਂ ਨੂੰ ਪਹਿਲਾਂ ਪੈ ਗਈ ਹੈ। ਸੋ ਇਹ ਕੁੱਲ ਮਿਲਾ ਕੇ ਲੋਕਾਂ ਨੂੰ ਮੂਰਖ ਬਣਾਉਣ ਦੀ ਗੱਲ ਆ। ਤੁਹਾਡੇ ਫੌਜ ਮੁਖੀ ਰੌਲਾ ਪਾ ਰਹੇ ਨੇ, ਤੁਹਾਡੇ ਏਅਰ ਫੋਰਸ ਮੁਖੀ ਰੌਲਾ ਪਾ ਰਹੇ ਨੇ, ਨੇਵੀ ਮੁਖੀ ਰੌਲਾ ਪਾ ਰਹੇ ਨੇ, ਗੱਲ ਤੁਹਾਡੀ ਕੋਈ ਸਾਹਮਣੇ ਨਹੀਂ ਆਉਣ।
ਸੱਚ ਦੱਸਣ ਦੀ ਉਹ ਕੋਸ਼ਿਸ਼ ਕਰ ਰਹੇ ਨੇ, ਪਰ ਅਸੀਂ ਸੱਚ ਸੁਣ ਨਹੀਂ ਰਹੇ, ਬਲਕਿ ਅਸੀਂ ਝੂਠ ਬੋਲ ਰਹੇ ਹਾਂ।
ਬਿਲਕੁਲ, ਲੋਕਾਂ ਨੂੰ ਗੁੰਮਰਾਹ ਕਰ ਰਹੇ, ਵੋਟਾਂ ਦੀ ਸਿਆਸਤ ਕਰ ਰਹੇ। ਉਹ ਸਾਰਾ ਜੋ ਭਾਰਤ ਪਾਕਿਸਤਾਨ ਦਾ ਇਹਨਾਂ ਨੇ ਰੌਲਾ ਪਾਇਆ, ਇਹਨਾਂ ਨੇ ਵੋਟਾਂ ਦੀ ਸਿਆਸਤ ਕੀਤੀ ਹੈ, ਹੋਰ ਕੁਝ ਨਹੀਂ ਕੀਤਾ।
ਜੀ ਬਿਲਕੁਲ। ਸੋ ਹੁਣ ਸਮਾਂ ਹੋ ਰਿਹਾ ਤੇ ਇਜਾਜ਼ਤ ਲੈਂਦੇ ਆ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਇੱਕ ਹਫਤਾ ਜਿਹੜਾ ਹੈ ਉਹ ਚੰਗੀਆਂ ਖਬਰਾਂ ਦੇ ਨਾਲ ਭਰਿਆ ਹੋਵੇ ਤੇ ਅਸੀਂ ਫੇਰ ਚਰਚਾ ਕਰੀਏ।
ਜੀ ਬਿਲਕੁਲ ਬਿਲਕੁਲ,
ਕਿਉਂਕਿ ਚੰਗੀ ਖਬਰ ਦੀ ਆਸ ਸਾਰਿਆਂ ਨੂੰ ਹੀ ਹੁੰਦੀ ਹੈ।
ਹਾਂ, ਸਾਨੂੰ ਜ਼ਿਆਦਾਤਰ ਖਬਰਾਂ ਦੁਰਘਟਨਾਵਾਂ ਦੀਆਂ, ਘਟਨਾਵਾਂ ਦੀਆਂ, ਕੋਈ ਜੰਗਾਂ ਦੀਆਂ ਮੌਤਾਂ ਦੀਆਂ, ਇਦਾਂ ਦੀਆਂ ਖਬਰਾਂ ਨਾ ਹੋਆ ਕਰਨ, ਚੰਗੀ ਗੱਲ ਆ।
ਜਾਂ ਮੌਤਾਂ ਦੀਆਂ,
ਖਬਰਾਂ ਜਿਹੜੀਆਂ ਸੁੱਖ, ਸ਼ਾਂਤੀ, ਤਰੱਕੀ, ਵਿਕਾਸ,
ਵਿਕਾਸ, ਇਹਨਾਂ ਨਾਲ ਜੁੜੀਆਂ ਹੋਣ। ਸੋ ਇਸੀ ਉਮੀਦ ਦੇ ਨਾਲ ਅੱਜ ਵਾਸਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।